ਹੁਣ ਅਸੀਂ ਹਲੇ ਉੱਥੇ ਹੀ ਆ, ਧਰਨੇ ਵਾਲੀ ਥਾਂ ਤੇ ਹੀ ਆ। ਲਗਾਤਾਰ ਰੋਸ ਧਰਨਾ ਦਿੱਤਾ ਤੇ ਮੰਤਰੀ ਸਾਹਿਬ ਵੱਲੋਂ 10 ਤਰੀਕ ਨੂੰ ਜਿਹੜਾ ਮੀਟਿੰਗ ਦਾ ਸੱਦਾ 9 ਵਜੇ ਉਦਯੋਗਿਕ ਭਵਨ ਵਿਖੇ ਕਰਨ ਦਾ ਫੈਸਲਾ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਮੀਟਿੰਗਾਂ ਕਰਾਂਗੇ। ਇੱਥੋਂ ਦੇ ਪ੍ਰਸ਼ਾਸਨ ਨੇ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਤੇ ਬੋਰਡ ਮੈਨੇਜਮੈਂਟ ਵੱਲੋਂ ਵੀ ਦਿੱਤਾ ਗਿਆ। ਇਸ ਕਰਕੇ ਆਪਾਂ ਇਹ ਫੈਸਲਾ ਕੀਤਾ ਕਿ ਆਪਣੀ ਜਿਹੜੀ ਹੜਤਾਲ ਆ, ਜਦੋਂ ਤੱਕ ਮੰਗਾਂ ਮਸਲੇ ਹੱਲ ਨਹੀਂ ਹੁੰਦੇ ਜਾਂ ਮੰਤਰੀ ਸਾਹਿਬ ਬੈਠਦੇ ਨਹੀਂ ਹੈਗੇ, ਉਦੋਂ ਤੱਕ ਹੜਤਾਲ ਆ ਜਿਹੜੀ ਉਹ ਕੰਟੀਨਿਊ ਜਾਰੀ ਰੱਖੀ ਜਾਊਗੀ। ਇਸ ਦੇ ਨਾਲ ਹੀ ਇਹ ਫੈਸਲਾ ਹੈ ਵੀ ਜੇਕਰ 10 ਤਰੀਕ ਨੂੰ ਮੀਟਿੰਗ ਨਹੀਂ ਕੀਤੀ ਜਾਂਦੀ, 10 ਨੂੰ ਮੀਟਿੰਗ ਕਰਕੇ ਮਸਲਾ ਸੋਲਵ ਨਹੀਂ ਕੀਤਾ ਜਾਂਦਾ, ਤਾਂ ਫੇਰ ਦੁਬਾਰਾ ਅਸੀਂ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਲੁਧਿਆਣੇ ਦੀ ਧਰਤੀ ਤੇ ਕੂਚ ਕਰਾਂਗੇ। ਇਸ ਦੇ ਨਾਲ ਹੀ ਅਸੀਂ ਇਹ ਫੈਸਲਾ ਕੀਤਾ ਹੈ ਕਿ 9 ਤਰੀਕ ਨੂੰ, ਪਰਸੋਂ ਨੂੰ ਵੱਡੀ ਗਿਣਤੀ ਦੇ ਵਿੱਚ CHB ਠੇਕਾ ਕਾਮੇ ਤਰਨ ਤਾਰਨ ਦੇ ਵਿੱਚ ਮੋਰਚੇ ਦੇ ਬੈਨਰ ਹੇਠ ਵੱਡੀ ਗਿਣਤੀ ਦੇ ਵਿੱਚ ਜਿਹੜਾ ਅਸੀਂ ਉੱਥੇ ਝੰਡਾ ਮਾਰਚ ਕਰਨਾ ਹੈ ਤੇ ਉੱਥੇ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਉਹ ਸ਼ਮੂਲੀਅਤ ਕਰਾਂਗੇ। ਸਾਰਿਆਂ ਨੂੰ ਅਪੀਲ ਹੈ ਕਿ ਪਰਸੋਂ 9 ਤਰੀਕ ਨੂੰ ਆਪਣੀ ਹੜਤਾਲ ਕੰਟੀਨਿਊ ਜਾਰੀ ਹੈ, 9 ਤਰੀਕ ਨੂੰ ਤਰਨ ਤਾਰਨ ਦੀ ਧਰਤੀ ਤੇ ਸਾਰੇ ਸਾਥੀ ਪੁੱਜਣ, ਇਹ ਮੇਰੀ ਸਾਰਿਆਂ ਨੂੰ ਅਪੀਲ ਆ। ਦੂਜੀ ਨਾਲ ਇੱਕ ਅਪੀਲ ਇਹ ਆ ਕਿ ਜੇ 10 ਨੂੰ ਮੀਟਿੰਗ ਨਹੀਂ ਕਰਦੇ ਤਾਂ 11 ਨੂੰ ਲੁਧਿਆਣੇ ਦੀ ਧਰਤੀ ਤੇ ਪਹੁੰਚਣਾ ਹੈ। ਪਰਸੋਂ ਨੂੰ ਸਾਰੇ ਆਪਾਂ ਉੱਥੇ ਤਰਨ ਤਾਰਨ ਦੀ ਧਰਤੀ ਤੇ ਮਿਲਦੇ ਆ। ਸਾਰੇ ਸਾਥੀ ਆਪਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ, ਝੰਡੇ ਸਾਰਿਆਂ ਕੋਲ ਹੋਣ। ਦੂਜੀ ਇੱਕ ਅਪੀਲ ਕਿ ਅੱਜ ਬਹੁਤ ਸਾਰੀਆਂ ਆਪਣੇ ਪ੍ਰੋਗਰਾਮ ਦੇ ਵਿੱਚ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ, ਉਹਨਾਂ ਕਮੀਆਂ ਪੇਸ਼ੀਆਂ ਨੂੰ ਸਾਥੀਓ ਆਪਾਂ ਨੇ ਦੂਰ ਕਰਨਾ, ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਦੂਰ ਕਰਨਾ। ਬਹੁਤ ਵਧੀਆ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਲੜ ਰਹੇ ਹੋ, ਸੰਘਰਸ਼ ਕਰ ਰਹੇ ਹੋ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਜਾਬਤੇ ਵਿੱਚ ਰਹਿ ਕੇ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ, ਇਸੇ ਤਰ੍ਹਾਂ ਅੱਗੇ ਵਧਣਾ ਹੈ। ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਤੁਹਾਨੂੰ ਸੱਦਾ ਦਿੱਤਾ ਜਾਂਦਾ, ਉਹ ਤੇ ਸਾਰੇ ਸਾਥੀ ਖਰੇ ਉਤਰਨ। ਇਹ ਕਈ ਸਾਥੀ ਕੀ ਕਰਦੇ ਆ ਵੀ ਹੜਤਾਲ ਜ਼ਰੂਰ ਕਰਦੇ ਆ, ਕੰਮ ਬੰਦ ਜ਼ਰੂਰ ਕਰਦੇ ਆ, ਪਰ ਧਰਨੇ ਦੇ ਵਿੱਚ ਨਹੀਂ ਸਾਥੀ ਪਹੁੰਚਦੇ ਹੈਗੇ, ਮਤਲਬ ਗੱਲ ਸਹੀ ਨਹੀਂ ਹੈਗੀ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਬੰਦੇ ਜਿਨ੍ਹਾਂ ਦੀ ਹੜਤਾਲ ਲਗਾਤਾਰ ਕਰ ਰਹੇ ਹੈਗੇ।
ਮੰਤਰੀ ਔਰ ਕੈਬਨਿਟ ਮੰਤਰੀ ਇਹ ਜਾਨ ਬਚਾ ਬਚਾ ਕੇ ਭੱਜ ਰਹੇ ਨੇ। ਅਸੀਂ ਐਲਾਨ ਕੀਤਾ ਹੋਇਆ ਵੀ ਮੁੱਖ ਮੰਤਰੀ ਜਿਸ ਵੀ ਜ਼ਿਲ੍ਹੇ ਜਾਏਗਾ, ਅਸੀਂ ਘੇਰਾਂਗੇ। ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਆਣ ਜਾਂ ਜਲੰਧਰ ਆਣ, ਕਿਤੇ ਵੀ ਜਾਣ, ਸਾਨੂੰ ਪਹਿਲਾਂ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ, ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ, ਉਹ ਲਾਗੂ ਨਹੀਂ ਕੀਤਾ। ਇਹ ਮੇਰੇ ਤੋਂ ਸਵਾਲ ਪੁੱਛਣਗੇ, ਸਾਡੇ ਸਵਾਲਾਂ ਦਾ ਜਵਾਬ ਨਹੀਂ। ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ, ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ। ਇਹ ਵੱਡਾ ਬਦਲਾਅ ਹੈ।
ਬੜਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੁਣ ਹੈ।
ਅੱਛਾ, ਅੱਛਾ, ਅੱਛਾ।
ਸਾਢੇ 17 ਸਾਲ ਦੇ ਨੂੰ
ਆਏ ਸੀ ਵੀ ਮੰਤਰੀ ਜੀ, ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ, ਤੇ ਮੁੱਖ ਮੰਤਰੀ ਤੱਕ ਸਾਡਾ ਇਹ ਸੁਨੇਹਾ ਪਹੁੰਚਾਉਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ, ਨਾ ਪੇ ਕਮਿਸ਼ਨ ਦੇ ਬਕਾਏ ਮਿਲੇ, ਨਾ ਡੀਏ ਮਿਲਿਆ, ਨਾ